ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਸਤੰਬਰ ਦਾ ਦਿਨ ਹੈਗਾ। ਸਿੰਘ ਸਭਾ ਲਹਿਰ ਦੇ ਇਤਿਹਾਸ ਦੇ ਵਿੱਚ ਇਹ ਵਿਸ਼ੇਸ਼ ਥਾਂ ਰੱਖਦਾ ਹੈਗਾ ਜੀ। ਆਪਾਂ ਨੂੰ ਪਤਾ ਹੈ, ਜਿਸ ਵਕਤ ਸਿੱਖਾਂ ਦੀ ਪਹਿਚਾਨ ਧੁੰਦਲੀ ਪੈ ਰਹੀ ਸੀਗੀ ਤੇ ਉਦੋਂ ਕੁਝ ਸੱਜਣਾਂ ਨੇ ਰਲ ਕੇ ਸ੍ਰੀ ਗੁਰੂ ਸਿੰਘ ਸਭਾ ਬਣਾਈ ਸੀਗੀ। ਉਹ ਜਿਹੜੇ ਸੱਜਣ ਸਨ, ਉਹਨਾਂ ਦਾ ਵਿਜ਼ਨ ਬਹੁਤ ਕਲੀਅਰ ਸੀਗਾ ਜੇ, ਉਹਨਾਂ ਦੇ ਅੰਦਰ ਸਮਰਪਿਤ ਭਾਵਨਾ ਸੀ, ਜਿਸ ਕਰਕੇ ਇੱਕ ਸੰਸਥਾ ਸੰਸਥਾ ਨਾ ਰਹਿੰਦਿਆਂ ਹੋਇਆਂ ਇੱਕ ਲਹਿਰ ਬਣ ਗਈ ਸੀਗੀ ਜੀ। ਉਸ ਲਹਿਰ ਦੇ ਅੰਦਰ ਕੁਝ ਸੱਜਣ ਇਹੋ ਜਿਹੇ ਆਏ ਜਿਹੜੇ ਧਰੂ ਤਾਰੇ ਵਾਂਗ ਸਿੱਖ ਇਤਿਹਾਸ ਦੇ ਅੰਦਰ ਚਮਕਦੇ ਪਏ ਨੇ। ਉਹਨਾਂ ਦੇ ਵਿੱਚੋਂ ਇੱਕ ਸੀਗੇ ਗਿਆਨੀ ਦਿੱਤ ਸਿੰਘ ਜੀ। ਗਿਆਨੀ ਦਿੱਤ ਸਿੰਘ ਜੀ ਦਾ ਮੁੱਢਲਾ ਸੰਬੰਧ ਹੈ ਜਿਹੜਾ ਉਹ ਗੁਲਾਬਦਾਸੀ ਸੰਪਰਦਾ ਦੇ ਨਾਲ ਹੈਗਾ ਹੈ ਜੀ। ਜਿਸ ਵਕਤ ਸਾਧੂ ਦਿਆਨੰਦ ਸਰਸਵਤੀ ਲਾਹੌਰ ਬੈਠ ਕੇ ਦਮਗਜੇ ਮਾਰਦਾ ਪਿਆ ਸੀਗਾ ਵੀ ਕੋਈ ਉਹਦੇ ਨਾਲ ਸ਼ਸਤਰਾਰਥ ਕਰੇ, ਤੇ ਉਸ ਵਕਤ ਉਹਨੂੰ ਤਿੰਨ ਵੇਰੀ ਡਿਬੇਟ ਦੇ ਵਿੱਚ ਗਿਆਨੀ ਜੀ ਨੇ ਹਰਾਇਆ ਸੀਗਾ। ਇਹਨਾਂ ਦੀ ਕਲਾਤਮਕ ਬੁੱਧੀ ਦੇਖ ਕੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਇਹਨਾਂ ਨੂੰ ਸਿੱਖੀ ਦੇ ਵਿਹੜੇ ਵਿੱਚ ਲੈ ਕੇ ਆਂਦਾ। ਖੰਡੇ ਬਾਟੇ ਦੀ ਪੌਲ ਛਕ ਕੇ ਦਿੱਤਾ ਰਾਮ ਤੋਂ ਦਿੱਤ ਸਿੰਘ ਬਣੇ। ਇਹਨਾਂ ਨੇ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ, ਓਰੀਐਂਟਲ ਕਾਲਜ ਦੇ ਵਿੱਚ ਪੰਜਾਬੀ ਪੜ੍ਹਾਉਣਾ ਆਰੰਭ ਕੀਤਾ। ਇਹਦੇ ਨਾਲ ਹੀ ਸਿੱਖ ਪੰਥ ਨੂੰ ਜੋ ਦਰਪੇਸ਼ ਸਮੱਸਿਆਵਾਂ ਸਨ ਉਸ ਵਕਤ ਦੀਆਂ, ਉਹਨਾਂ ਦੇ ਉੱਤੇ ਇਹਨਾਂ ਨੇ ਆਪਣੀ ਕਲਮ ਚਲਾਉਣੀ ਸ਼ੁਰੂ ਕੀਤੀ। ਖਾਲਸਾ ਅਖਬਾਰ ਦੀ ਐਡੀਟਰੀ ਹੈ ਜਿਹੜੀ, ਉਹ ਵੀ ਗੁਰਮੁਖ ਸਿੰਘ ਹੋਣਾਂ ਨੇ ਇਹਨਾਂ ਨੂੰ ਹੀ ਸੌਂਪੀ ਸੀਗੀ। ਇਹਨਾਂ ਨੇ ਤਨੋ ਮਨੋ ਕੌਮ ਨੂੰ ਸਮਰਪਿਤ ਹੋ ਕੇ ਆਪਣਾ ਜਿਹੜਾ ਜੀਵਨ ਸੀ ਉਹ ਅਰਪਣ ਕੀਤਾ। ਸੱਤਰ ਤੋਂ ਵੱਧ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ, ਜਿਹੜੀਆਂ ਆਪਣੀ ਮਿਸਾਲ ਆਪ ਨੇ। ਉਹਨਾਂ ਦਾ ਸੰਬੰਧ ਹੈ ਜਿਹੜਾ ਉਹ ਗੁਰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ, ਜਾਂ ਫਿਰ ਸਿੱਖਾਂ ਦੇ ਅੰਦਰ ਜੋ ਕਮੀਆਂ ਆ ਗਈਆਂ ਸਨ ਸਿਧਾਂਤਕ ਪੱਖ ਤੋਂ, ਉਹ ਖੰਡਨ ਮੰਡਨ ਦੇ ਨਾਲ ਹੈ ਜੀ। ਗਿਆਨੀ ਜੀ ਛੇ ਸਤੰਬਰ ਉੱਨੀ ਸੌ ਇੱਕ ਈਸਵੀ ਨੂੰ ਸਿੱਖ ਪੰਥ ਨੂੰ ਸਦੀਵੀ ਫਤਿਹ ਬੁਲਾ ਗਏ ਸਨ। ਇਹਨਾਂ ਦਾ ਜੀਵਨ ਤੇ ਬਹੁਤ ਲੰਮਾ ਚੌੜਾ ਹੈ, ਕਦੇ ਫੇਰ ਉਹਦੇ ਉੱਤੇ ਗੱਲ ਕਰਾਂਗੇ। ਅੱਜ ਆਪਾਂ ਬਸ ਉਸ ਟਾਈਮ ਪੀਰੀਅਡ ਦੇ ਬਾਰੇ ਦੇ ਵਿੱਚ ਹੀ ਗੱਲ ਕਰਾਂਗੇ ਕਿ ਗਿਆਨੀ ਜੀ ਕਿਵੇਂ ਬਿਮਾਰ ਹੁੰਦੇ ਨੇ, ਆਪਣੀ ਬਿਮਾਰੀ ਦੀ ਪਰਵਾਹ ਕੀਤੇ ਬਿਨਾਂ ਪੰਥ ਦੀ ਚੜ੍ਹਦੀ ਕਲਾ ਲਈ ਕਾਰਜਸ਼ੀਲ ਹੁੰਦੇ ਨੇ, ਤੇ ਫਿਰ ਇਸੇ ਕਰਕੇ ਹੀ ਉਹ ਸਦੀਵੀ ਤੌਰ ਉੱਤੇ ਪੰਥ ਕੋਲੋਂ ਵਿਛੜ ਵੀ ਜਾਂਦੇ ਨੇ।
ਗਿਆਨੀ ਜੀ ਉੱਨੀ ਸੌ ਇੱਕ ਦੇ ਅੱਧ ਤੋਂ ਹੀ ਸਰੀਰਕ ਰੂਪ ਦੇ ਵਿੱਚ ਢਿੱਲੇ ਮੱਠੇ ਚੱਲ ਰਹੇ ਸਨ, ਪਰ ਪੰਥਕ ਜਨੂੰਨ ਦੇ ਅੰਦਰ ਉਹਨਾਂ ਨੇ ਬਹੁਤਾ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ ਸੀ। ਫਰਵਰੀ ਉੱਨੀ ਸੌ ਇੱਕ ਵਿੱਚ ਸਿੰਘ ਸਭਾ ਭਸੌੜ ਦਾ ਸਾਲਾਨਾ ਦੀਵਾਨ ਸੀਗਾ ਜੇ, ਉਹਦੇ 'ਚ ਸ਼ਾਮਲ ਹੋ ਕੇ ਜਦੋਂ ਵਾਪਸ ਲਾਹੌਰ ਆਏ ਤੇ ਇਹਨਾਂ ਨੂੰ ਜਿਹੜਾ ਕਾਫੀ ਤੇਜ਼ ਤਾਪ ਸੀਗਾ ਉਹ ਚੜ੍ਹ ਗਿਆ। ਅਜੇ ਸਿਹਤ ਰਵਾਂ ਵੀ ਨਹੀਂ ਹੋਈ ਸੀਗੀ ਕਿ ਗੁੱਜਰਾਂਵਾਲੇ ਦਾ ਪੰਥਕ ਇਕੱਠ ਸੀਗਾ ਜਿਹੜਾ, ਉਹਦੇ ਉੱਤੇ ਵੀ ਗਿਆਨੀ ਜੀ ਨੂੰ ਜਾਣਾ ਪਿਆ। ਸਰੀਰ ਇੰਨੀ ਖੇਚਲ ਨਾ ਝੱਲ ਸਕਿਆ ਤੇ ਤਾਪ ਦਾ ਜਿਹੜਾ ਅਸਰ ਸੀਗਾ ਉਹ ਹੋਰ ਜ਼ਿਆਦਾ ਵੱਧ ਗਿਆ। ਦੂਸਰਾ, ਇਸ ਸਮੇਂ ਦੇ ਵਿੱਚ ਹੀ ਇੱਕ ਹੋਰ ਵੱਡੀ ਮਾਰ ਗਿਆਨੀ ਜੀ ਦੇ ਉੱਤੇ ਪਈ। ਉਹਨਾਂ ਦਾ ਆਪਣੀ ਧੀ ਦੇ ਨਾਲ ਬਹੁਤ ਜ਼ਿਆਦਾ ਸਨੇਹ ਸੀਗਾ ਜੀ, ਤੇ ਉਹ ਬੱਚੀ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਬਿਮਾਰ ਹੋਈ। ਗਿਆਨੀ ਜੀ ਨੂੰ ਸਾਰੀ ਸਾਰੀ ਰਾਤ ਜਾਗਣਾ ਪੈਂਦਾ ਸੀਗਾ। ਜੂਨ ਉੱਨੀ ਸੌ ਇੱਕ ਦੇ ਵਿੱਚ ਉਹ ਬੱਚੀ ਜਿਹੜੀ ਸੀ ਉਹ ਚੜ੍ਹਾਈ ਕਰ ਗਈ। ਮਾਨਸਿਕ ਤਲ ਉੱਤੇ ਗਿਆਨੀ ਜੀ ਲਈ ਇੱਕ ਬਹੁਤ ਵੱਡੀ ਸੱਟ ਹੋ ਨਿਬੜੀ। ਇੱਕ ਬੰਨੇ ਸਰੀਰਕ ਤਾਪ ਤੇ ਦੂਸਰਾ ਮਾਨਸਿਕ ਤਲ ਉੱਤੇ ਪਰਿਵਾਰ ਨੂੰ ਮਿਲਿਆ ਹੋਇਆ ਇੱਕ ਬਹੁਤ ਵੱਡਾ ਵਿਛੋੜਾ ਜਿਹੜਾ ਸੀਗਾ, ਉਹ ਵੀ ਗਿਆਨੀ ਜੀ ਵਾਸਤੇ ਕਾਫੀ ਹੱਦ ਤੱਕ ਘਾਤਕ ਸਾਬਤ ਹੋਇਆ। ਪੰਦਰਾਂ ਜੁਲਾਈ ਉੱਨੀ ਸੌ ਇੱਕ ਈਸਵੀ ਨੂੰ ਫਿਰੋਜ਼ਪੁਰ ਸਿੰਘ ਸਭਾ ਦੇ ਇਕੱਠ 'ਚ ਸ਼ਾਮਲ ਹੋਣ ਵਾਸਤੇ ਗਏ ਲਾਹੌਰ ਤੋਂ ਹੀ। ਇੱਥੇ ਇਹਨਾਂ ਦੇ ਕਾਲਜੇ ਦੇ ਵਿੱਚ ਨਾ ਥੋੜ੍ਹਾ ਦਰਦ ਉੱਠਿਆ। ਜਦੋਂ ਲਾਹੌਰ ਵਾਪਸ ਆਏ, ਡਾਕਟਰਾਂ ਨੂੰ ਦਿਖਾਇਆ ਤੇ ਉਹਨਾਂ ਆਖਿਆ ਵੀ ਜਿਗਰ ਵਧਿਆ ਹੋਇਆ ਹੈ ਜੀ। ਇਹਨਾਂ ਨੂੰ ਯੂਨਾਨੀ ਇਲਾਜ ਦੇ ਉੱਤੇ ਕਾਫੀ ਜ਼ਿਆਦਾ ਭਰੋਸਾ ਸੀਗਾ, ਜਿਸ ਕਰਕੇ ਲਾਹੌਰ ਦੇ ਹਕੀਮ ਆਲਮ ਸ਼ਾਹ ਦੇ ਕੋਲ ਗਏ। ਉਹਨੇ ਦਵਾਈ ਦਿੱਤੀ ਜਿਹਦੇ ਨਾਲ ਗਿਆਨੀ ਜੀ ਨੂੰ ਥੋੜ੍ਹਾ ਟਿਕਾਅ ਮਿਲਿਆ, ਪਰ ਤਾਪ ਨੂੰ ਫੇਰ ਕੋਈ ਫਰਕ ਨਾ ਪਿਆ। ਗਿਆਨੀ ਜੀ ਨੂੰ ਲੱਗਾ ਵੀ ਸ਼ਾਇਦ ਪੇਟ ਦੀ ਸਫਾਈ ਚੰਗੀ ਤਰ੍ਹਾਂ ਨਹੀਂ ਹੋ ਪਾ ਰਹੀ, ਇਹਦੇ ਕਰਕੇ ਸਮੱਸਿਆ ਹੋਵੇ। ਉਹਨਾਂ ਨੇ ਦੋ ਵਾਰ ਜਲਾਬ ਦੀਆਂ ਗੋਲੀਆਂ ਲੈ ਲਈਆਂ, ਜਿਸ ਕਰਕੇ ਟੱਟੀਆਂ ਵੀ ਲੱਗ ਗਈਆਂ। ਚਾਰ ਪੰਜ ਦਿਨਾਂ ਬਾਅਦ ਇਹਨਾਂ ਨੂੰ ਬੰਦ ਕਰਨ ਦੇ ਵਾਸਤੇ ਉਹ ਫਿਰ ਡਾਕਟਰ ਰਹੀਮ ਖਾਨ ਦੇ ਕੋਲ ਗਏ, ਦਵਾਈ ਲਈ। ਸਰੀਰ ਬਿਲਕੁਲ ਨਿਢਾਲ ਹੋ ਚੁੱਕਾ ਸੀਗਾ। ਸੱਤ ਅਗਸਤ ਨੂੰ ਇਹਨਾਂ ਨੂੰ ਇੱਕ ਸੌ ਛੇ ਦਰਜੇ ਬੁਖਾਰ ਸੀਗਾ ਜੀ। ਹੁਣ ਜਦੋਂ ਡਾਕਟਰ ਰਹੀਮ ਖਾਨ ਹੋਣਾਂ ਨੇ ਟ੍ਰੀਟਮੈਂਟ ਇਹਨਾਂ ਦਾ ਸ਼ੁਰੂ ਕੀਤਾ, ਅ ਦਰੁਸਤ ਪਰਹੇਜ਼ਗਾਰੀ, ਆਰਾਮ ਤੇ ਸੇਵਾ ਕਰਕੇ ਗਿਆਨੀ ਜੀ ਥੋੜੇ ਰਿਕਵਰ ਹੋਣੇ ਸ਼ੁਰੂ ਹੋ ਗਏ। ਇਸ ਸਮੇਂ ਦੇ ਵਿੱਚ ਹੀ ਖਾਲਸਾ ਪ੍ਰੈਸ ਵਿਚਲੇ ਮਕਾਨ ਨੂੰ ਛੱਡ ਕੇ ਜਿਹੜਾ ਗੁਰੂ ਗੋਬਿੰਦ ਸਿੰਘ ਬੋਰਡਿੰਗ ਹਾਊਸ ਸੀਗਾ, ਉੱਥੇ ਗਿਆਨੀ ਜੀ ਚਲੇ ਗਏ। ਸਤਾਰਾਂ ਅਠਾਰਾਂ ਅਗਸਤ ਨੂੰ ਬਿਲਕੁਲ ਵੀ ਤਾਪ ਨਹੀਂ ਚੜ੍ਹਿਆ ਗਾ।
ਅਠਾਰਾਂ ਅਗਸਤ ਨੂੰ ਖਾਲਸਾ ਪ੍ਰੈਸ ਦੀ ਕਮੇਟੀ ਦੀ ਮੀਟਿੰਗ ਸੀਗੀ, ਜਿਸ 'ਚ ਸ਼ਾਮਲ ਹੋਣ ਦੇ ਲਈ ਗਿਆਨੀ ਜੀ ਬੋਰਡਿੰਗ ਹਾਊਸ ਤੋਂ ਖਾਲਸਾ ਪ੍ਰੈਸ ਦੇ ਦਫ਼ਤਰ ਵਿੱਚ ਆਏ। ਇੱਥੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰਹੇ। ਹੁਣ ਇਸ ਖੇਚਲ ਦੇ ਕਰਕੇ ਫੇਰ ਤਾਪ ਇਹਨਾਂ ਨੂੰ ਚੜ੍ਹ ਜਾਂਦਾ ਹੈਗਾ। ਅਠਾਰਾਂ ਅਗਸਤ ਨੂੰ ਸ਼ਾਮ ਨੂੰ ਇਹਨਾਂ ਨੂੰ ਤਕਰੀਬਨ ਇੱਕ ਸੌ ਚਾਰ ਪੰਜ ਦਰਜੇ ਤਾਪ ਸੀਗਾ। ਬੋਰਡਿੰਗ ਹਾਊਸ ਵਾਪਸ ਪਹੁੰਚੇ। ਡਾਕਟਰਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਪਹਾੜਾਂ ਵੱਲ ਜਾਣ ਦੀ, ਵੀ ਉੱਥੇ ਜਾਓਗੇ ਸਿਹਤ ਦੀ ਕਮਜ਼ੋਰੀ ਵੀ ਦੂਰ ਹੋ ਜਾਏਗੀ ਤੇ ਤੰਦਰੁਸਤ ਵੀ ਹੋ ਜਾਓਗੇ। ਪਰ ਗਿਆਨੀ ਜੀ ਦੀ ਸਿਹਤ ਇੰਨੀ ਕੁ ਕਮਜ਼ੋਰ ਹੋ ਚੁੱਕੀ ਸੀਗੀ ਕਿ ਉਹਨੇ ਇਜਾਜ਼ਤ ਨਾ ਦਿੱਤੀ ਜਾਣ ਦੀ। ਚੌਵੀ ਅਗਸਤ ਨੂੰ ਬੋਰਡਿੰਗ ਛੱਡ ਕੇ ਗਿਆਨੀ ਜੀ ਅਨਾਰਕਲੀ ਬਾਜ਼ਾਰ 'ਚ ਇੱਕ ਮਕਾਨ ਅੰਦਰ ਰਹਿਣ ਲੱਗੇ। ਡਾਕਟਰ ਰਹੀਮ ਹਰ ਰੋਜ਼ ਦੇਖਣ ਵਾਸਤੇ ਆਉਂਦੇ। ਦੋ ਸੇਵਕ ਪ੍ਰੇਮੀ ਸਨ ਜਿਹੜੇ ਗਿਆਨੀ ਜੀ ਦੀ ਸੇਵਾ ਦੇ ਵਿੱਚ ਹਰ ਵਕਤ ਲੱਗੇ ਰਹਿੰਦੇ। ਭਾਈ ਜਵਾਹਰ ਸਿੰਘ ਕਪੂਰ ਹੁਣੀ ਸਮੇਂ-ਸਮੇਂ ਦੇ ਉੱਤੇ ਗਿਆਨੀ ਜੀ ਦੇ ਪਾਸ ਹਾਜ਼ਰੀ ਭਰਦੇ। ਇਹਨਾਂ ਦੇ ਸਭ ਤੋਂ ਪਹਿਲੇ ਦੋਸਤਾਂ ਦੇ ਵਿੱਚੋਂ ਸਨ। ਚੌਵੀ ਅਗਸਤ ਤੋਂ ਲੈ ਕੇ ਇਹ ਜਿਹੜਾ ਤਾਪ ਸੀ ਇਹ ਵੱਧਦਾ ਹੀ ਗਿਆ ਤੇ ਅਖੀਰ ਆਪਣੀ ਖੁਸ਼ਬੂ ਖਿਲਾਰਦਾ ਹੋਇਆ ਪੰਥ ਦਾ ਇਹ ਅਨਮੋਲ ਫੁੱਲ ਛੇ ਸਤੰਬਰ ਉੱਨੀ ਸੌ ਇੱਕ ਈਸਵੀ ਨੂੰ ਦਸ ਵਜੇ ਦੇ ਕਰੀਬ ਹਮੇਸ਼ਾ ਲਈ ਮੁਰਝਾ ਗਿਆ, ਸਦਾ ਦੀ ਨੀਂਦ ਸੌਂ ਗਿਆ। ਹੁਣ ਜੰਗਲ ਦੀ ਅੱਗ ਵਾਂਗ ਭਾਈ ਸਾਹਿਬ ਦੇ ਪਰਲੋਕ ਗਮਨ ਦੀ ਗੱਲ ਫੈਲ ਗਈ। ਸਮੁੱਚੀ ਕੌਮ ਨੇ ਇਸ ਪੀੜਾ ਨੂੰ ਮਹਿਸੂਸ ਕੀਤਾ ਕਿ ਇੱਕ ਬਹੁਤ ਵੱਡਾ ਘਾਟਾ ਸੀ ਜੋ ਪਿਆ। ਸਾਢੇ ਚਾਰ ਵਜੇ ਗਿਆਨੀ ਜੀ ਦੇ ਸਰੀਰ ਨੂੰ ਇਸ਼ਨਾਨ ਕਰਵਾ ਕੇ, ਬਸਤਰ ਪਵਾ ਕੇ ਤਖਤੇ ਤੇ ਪਾਇਆ ਗਿਆ। ਪੰਜ ਵਜੇ ਗਿਆਨੀ ਜੀ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਸੰਗਤਾਂ ਤੁਰੀਆਂ। ਲਾਹੌਰੀ ਦਰਵਾਜ਼ੇ ਦੇ ਅੰਦਰ ਹੀ ਲਾਹੌਰੀ ਮੰਡੀ, ਮੈਦ ਮਿੱਠੇ ਬਾਜ਼ਾਰ ਤੋਂ ਹੀਰਾ ਮੰਡੀ ਵੱਲ ਦੀ ਹੁੰਦੀਆਂ ਡੇਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਸ਼ਮਸ਼ਾਨ ਭੂਮੀ ਲੈ ਕੇ ਪਹੁੰਚੀਆਂ ਸਰੀਰ। ਰਸਤੇ ਵਿੱਚ ਸੰਗਤਾਂ ਜੋਟੀਆਂ ਬਣਾ ਕੇ ਸ਼ਬਦ ਪੜ੍ਹਦੀਆਂ ਸਨ। ਗਿਆਨੀ ਜੀ ਦੇ ਤਖਤੇ ਨਾਲ ਰਬਾਬੀ ਸਿੰਘ ਹੈ ਜਿਹੜੇ ਉਹ ਵਿਰਾਗਮਈ ਸ਼ਬਦ ਪੜ੍ਹਦੇ ਜਾ ਰਹੇ ਸਨ। ਰਸਤੇ ਵਿੱਚ ਗਿਆਨੀ ਜੀ ਦੀ ਲੋਥ ਉੱਤੇ ਫੁੱਲਾਂ ਦੀ ਵਰਖਾ ਹੋਈ, ਗੁਲਾਬ ਜਲ ਦੀ ਵਰਖਾ ਹੋਈ ਰਹੀ। ਸ਼ਮਸ਼ਾਨ ਭੂਮੀ 'ਚ ਲਾਂਬੂ ਲਾਉਣ ਦਾ ਅਰਦਾਸਾ ਸੋਧਣ ਉਪਰੰਤ ਗਿਆਨੀ ਜੀ ਦੇ ਸੁਪੁੱਤਰ ਭਾਈ ਬਲਦੇਵ ਸਿੰਘ ਹੋਣਾਂ ਨੇ ਗਿਆਨੀ ਜੀ ਦੀ ਚਿਤਾ ਨੂੰ ਅਗਨ ਦਿਖਾਈ।
ਸੰਗਤਾਂ ਨੇ ਵਾਪਸ ਗੁਰੂ ਘਰ ਆ ਕੇ ਸੋਹਿਲਾ ਸਾਹਿਬ ਦਾ ਪਾਠ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸ਼ਰਵਣ ਕੀਤਾ ਤੇ ਉੱਥੋਂ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ। ਅੰਗੀਠੇ ਦੀ ਜਿਹੜੀ ਸੰਭਾਲ ਲਈ ਉਹ ਨੌਂ ਸਤੰਬਰ ਦਾ ਦਿਨ ਹੈ ਜਿਹੜਾ ਉਹ ਨਿਸ਼ਚਿਤ ਕੀਤਾ ਗਿਆ। ਨੌਂ ਸਤੰਬਰ ਨੂੰ ਸਵੇਰੇ ਅੰਗੀਠੇ ਦੀ ਸੰਭਾਲ ਕਰਕੇ ਅਸਥੀਆਂ ਸਮੇਤ ਰਾਖ ਜਿਹੜੀ ਸੀਗੀ ਉਹ ਸ਼ਹੀਦ ਭਾਈ ਤਾਰੂ ਸਿੰਘ ਦੇ ਸ਼ਹੀਦ ਗੰਜ ਵਿੱਚ ਰੱਖੀ ਗਈ। ਗਿਆਰਾਂ ਸਤੰਬਰ ਨੂੰ ਜਦ ਇਹ ਅੰਗੀਠਾ ਜਲ ਪ੍ਰਵਾਹ ਕਰਨਾ ਸੀ ਤਾਂ ਸੰਗਤਾਂ ਦੂਰੋਂ ਨੇੜਿਓਂ ਉਚੇਚ ਨਾਲ ਲਾਹੌਰ ਪਹੁੰਚੀਆਂ ਹੋਈਆਂ ਸਨ। ਮੀਆਂ ਵਾਲੀ ਛਾਉਣੀ ਤੋਂ ਆਏ ਹੋਏ ਫੌਜੀ ਆਪਣੇ ਨਾਲ ਉਚੇਚ ਨਾਲ ਬੈਂਡ ਲੈ ਕੇ ਆਏ ਸਨ, ਜੋ ਕਾਫਲੇ ਦੇ ਅੱਗੇ ਅੱਗੇ ਸ਼ੋਕ ਭਰੀ ਧੁਨ ਵਜਾ ਰਿਹਾ ਸੀ। ਸੰਗਤਾਂ ਦਾ ਇਹ ਕਾਫਲਾ ਲਾਹੌਰ ਸ਼ਹਿਰ ਵਿੱਚੋਂ ਦੀ ਲੰਘਿਆ। ਸੰਗਤਾਂ ਵੈਰਾਗਮਈ ਸ਼ਬਦ ਪੜ੍ਹ ਰਹੀਆਂ ਸਨ। ਗਿਆਰਾਂ ਵਜੇ ਸਾਰੀ ਸੰਗਤ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਅਸਥਾਨ ਤੇ ਜੁੜੀ। ਕਈ ਸਿੰਘਾਂ ਨੇ ਕੀਰਤਨ ਦੀ ਸੇਵਾ ਕੀਤੀ। ਬਾਣੀ ਤਕਰੀਬਨ ਨੌਵੀਂ ਪਾਤਸ਼ਾਹੀ ਦੀ ਹੀ ਪੜ੍ਹੀ ਗਈ। ਇੱਕ ਕਵਿਤਾ ਵੀ ਇੱਥੇ ਗਾਈ ਗਈ ਰਲ ਮਿਲ ਕੇ, ਜਿਸ ਦਾ ਸਿਰਲੇਖ ਸੀ ਭਾਈ ਦਿੱਤ ਸਿੰਘ ਗਿਆਨੀ ਜੀ ਦੀ ਆਖਰੀ ਨੀਂਦ। ਇਸ ਕਵਿਤਾ ਨੂੰ ਸੁਣਦਿਆਂ ਸੰਗਤਾਂ ਦਾ ਗੱਚ ਭਰ ਆਇਆ। ਦੁਪਹਿਰ ਵੇਲੇ ਦੀਵਾਨ ਦੀ ਸਮਾਪਤੀ ਹੋਈ। ਸ਼ਾਮ ਨੂੰ ਇੱਕ ਹੋਰ ਉਚੇਚਾ ਜਲਸਾ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਸਿੰਘ ਸਭਾਵਾਂ ਵੱਲੋਂ ਹੋਇਆ। ਇੱਥੇ ਵੀ ਕੀਰਤਨ ਦੀ ਸੇਵਾ ਫੌਜੀ ਸਿੰਘਾਂ ਵੱਲੋਂ ਕੀਤੀ ਗਈ। ਗਿਆਨੀ ਦਿੱਤ ਸਿੰਘ ਜੀ, ਜੋ ਖਾਲਸਾ ਅਖਬਾਰ ਦੇ ਐਡੀਟਰ, ਖਾਲਸਾ ਕਾਲਜ ਕੌਂਸਲ ਦੇ ਮੈਂਬਰ, ਓਰੀਐਂਟਲ ਕਾਲਜ ਦੇ ਪ੍ਰੋਫੈਸਰ, ਖਾਲਸਾ ਦੀਵਾਨ ਲਾਹੌਰ ਦੇ ਮੈਂਬਰ ਸਨ, ਉਹਨਾਂ ਦੇ ਪਰਥਾਏ ਤਿੰਨ ਮਤੇ ਪਾਸ ਕੀਤੇ ਗਏ। ਪਹਿਲਾ ਮਤਾ ਭਾਈ ਜਵਾਹਰ ਸਿੰਘ ਕਪੂਰ, ਜੋ ਗਿਆਨੀ ਜੀ ਦੇ ਸਭ ਤੋਂ ਪੁਰਾਣੇ ਸਾਥੀਆਂ ਵਿੱਚੋਂ ਸਨ, ਉਹਨਾਂ ਵੱਲੋਂ ਪੇਸ਼ ਹੋਇਆ। ਉਹਨਾਂ ਸਭ ਤੋਂ ਪਹਿਲਾਂ ਤੇ ਗਿਆਨੀ ਜੀ ਦਾ ਸੰਖੇਪ ਜੀਵਨ ਜਿਹੜਾ ਸੀਗਾ ਉਹ ਸੰਗਤਾਂ ਦੇ ਸਨਮੁਖ ਰੱਖਿਆ, ਜਿਹਦੇ ਚ ਉਹਨਾਂ ਦੀ ਘਾਲਣਾ ਨੂੰ ਬਿਆਨ ਕੀਤਾ ਗਿਆ ਸੀਗਾ ਤੇ ਫੇਰ ਬੇਵਕਤੀ ਮੌਤ ਦੇ ਉੱਤੇ ਅਫਸੋਸ ਜ਼ਾਹਰ ਕੀਤਾ ਗਿਆ। ਦੂਜਾ ਮਤਾ ਸਰਦਾਰ ਮੇਹਰ ਸਿੰਘ, ਜਿਹੜੇ ਲਾਹੌਰ ਦੀ ਮਿਊਨਿਸਪਲ ਕਮੇਟੀ ਦੇ ਕਮਿਸ਼ਨਰ ਸਨ, ਉਹਨਾਂ ਵੱਲੋਂ ਸੀ। ਸਰਦਾਰ ਸਾਹਿਬ ਨੇ ਪਹਿਲਾਂ ਗਿਆਨੀ ਜੀ ਦੀ ਕਰਨੀ ਨੂੰ ਸਿਜਦਾ ਕਰਦਿਆਂ ਕਿਹਾ ਕਿ ਇਸ ਮਹਾਨ ਪੰਥ ਦਰਦੀ ਨੇ ਤਨ ਮਨ ਧਨ ਕਰਕੇ ਸੁੱਤੀ ਹੋਈ ਕੌਮ ਨੂੰ ਜਗਾਉਣ ਵਿੱਚ ਉੱਘਾ ਯੋਗਦਾਨ ਪਾਇਆ ਹੈ। ਉਹਨਾਂ ਦੀਆਂ ਲਿਖਤਾਂ ਹਮੇਸ਼ਾ ਸੁਚੱਜੀ ਅਗਵਾਈ ਕਰਦੀਆਂ ਰਹਿਣਗੀਆਂ।
ਸਾਨੂੰ ਇਸ ਲਾਸਾਨੀ ਯੋਧੇ ਦੀ ਸਦੀਵੀ ਯਾਦਗਾਰ ਬਣਾਉਣੀ ਚਾਹੀਦੀ ਹੈ, ਜਿਸ ਲਈ ਫੰਡ ਇਕੱਠਾ ਕੀਤਾ ਜਾਵੇ। ਉਸ ਫੰਡ ਵਿੱਚੋਂ, ਜਿਵੇਂ ਕਿ ਗਿਆਨੀ ਜੀ ਦੀ ਚਾਹਤ ਸੀ ਕਿ ਉਹਨਾਂ ਦਾ ਪੁੱਤਰ ਡਾਕਟਰ ਬਣੇ, ਸੋ ਕਾਕਾ ਬਲਦੇਵ ਸਿੰਘ ਦਾ ਮੈਡੀਕਲ ਕਾਲਜ ਲਾਹੌਰ ਦਾ ਪੰਜ ਸਾਲ ਦਾ ਖਰਚ ਵੀ ਦਿੱਤਾ ਜਾਵੇ ਤੇ ਨਾਲ ਹੀ ਬਾਕੀ ਰਕਮ ਨਾਲ ਇੱਕ ਬੋਰਡਿੰਗ ਹਾਊਸ ਬਣਾਇਆ ਜਾਵੇ ਜਾਂ ਹੋਰ ਪੰਥਕ ਉੱਨਤੀ ਦੇ ਕਾਰਜ ਕੀਤੇ ਜਾਣ। ਤੀਜਾ ਮਤਾ ਗਿਆਨੀ ਜੀ ਦੇ ਇੱਕ ਹੋਰ ਪੁਰਾਣੇ ਸਾਥੀ ਭਾਈ ਮਈਆ ਸਿੰਘ ਜੀ, ਜਿਹੜੇ ਉਹਨਾਂ ਤੋਂ ਬਾਅਦ ਖਾਲਸਾ ਅਖਬਾਰ ਦੇ ਐਡੀਟਰ ਬਣੇ ਤੇ ਕਰਜ਼ਾ ਚੁੱਕ ਚੁੱਕ ਕੇ ਚਾਰ ਪੰਜ ਸਾਲ ਇਸ ਅਖਬਾਰ ਨੂੰ ਕੱਢਦੇ ਰਹੇ, ਉਹਨਾਂ ਵੱਲੋਂ ਸੀ ਕਿ ਦੀਵਾਨ ਵੱਲੋਂ ਵੀ ਇੱਕ ਖੱਤ ਹਮਦਰਦੀ ਤੇ ਹੌਸਲੇ ਦਾ ਗਿਆਨੀ ਜੀ ਦੇ ਪਰਿਵਾਰ ਵੱਲ ਭੇਜਣਾ ਚਾਹੀਦਾ, ਨਾਲ ਹੀ ਸਾਨੂੰ ਇਹ ਸਾਰੀ ਕਾਰਵਾਈ ਅਖਬਾਰਾਂ ਤੇ ਰਸਾਲਿਆਂ ਲਈ ਭੇਜਣੀ ਚਾਹੀਦੀ ਹੈ। ਇਹ ਸਾਰੇ ਮਤੇ ਸਰਬਸੰਮਤੀ ਦੇ ਨਾਲ ਪਾਸ ਹੋਏ। ਇਸ ਤੋਂ ਬਾਅਦ ਸਰਦਾਰ ਸੁਰਜਣ ਸਿੰਘ ਹੋਣਾਂ ਨੇ ਸਮੁੱਚੇ ਕਾਰਜ ਦੀ ਪੂਰਨਤਾ ਲਈ ਭਾਈ ਦਿੱਤ ਸਿੰਘ ਫੰਡ ਕਮੇਟੀ ਲਈ ਪੰਦਰਾਂ ਨਾਵਾਂ ਦੀ ਤਜਵੀਜ਼ ਰੱਖੀ, ਜੋ ਸਰਬਸੰਮਤੀ ਦੇ ਨਾਲ ਪਾਸ ਹੋਈ। ਇਸ ਕਮੇਟੀ ਵਿੱਚ ਸਰਦਾਰ ਅਰਜਨ ਸਿੰਘ ਬਾਗੜੀਆਂ, ਸਰਦਾਰ ਗੁਰਦਿੱਤ ਸਿੰਘ ਰਈਸ, ਸਰਦਾਰ ਮੇਹਰ ਸਿੰਘ ਕਮਿਸ਼ਨਰ, ਸਰਦਾਰ ਜਵਾਹਰ ਸਿੰਘ ਕਪੂਰ, ਭਾਈ ਪ੍ਰਤਾਪ ਸਿੰਘ ਤਹਿਸੀਲਦਾਰ, ਭਾਈ ਬਾਗ ਸਿੰਘ ਸੋਢੀ, ਸੁਜਾਨ ਸਿੰਘ ਪ੍ਰੋਫੈਸਰ, ਸਰਦਾਰ ਸੁੰਦਰ ਸਿੰਘ ਮਜੀਠੀਆ, ਸਰਦਾਰ ਨਰੈਣ ਸਿੰਘ ਐਮਐਲਏ ਗੁਜਰਾਂਵਾਲਾ, ਭਾਈ ਮੰਨਾ ਸਿੰਘ ਹਕੀਮ, ਸਰਦਾਰ ਸੋਹਣ ਸਿੰਘ ਜੀ ਬੀਏ, ਸਰਦਾਰ ਬਿਸ਼ਨ ਸਿੰਘ ਵਕੀਲ, ਸਰਦਾਰ ਸਾਧੂ ਸਿੰਘ ਈਏਸੀ ਆਦਿ ਲਏ ਗਏ। ਭਾਈ ਪ੍ਰਤਾਪ ਸਿੰਘ ਨੂੰ ਇਹਦਾ ਸਕੱਤਰ ਬਣਾਇਆ ਗਿਆ ਤੇ ਭਾਈ ਬਾਗ ਸਿੰਘ ਹੋਣਾਂ ਨੂੰ ਜੁਆਇੰਟ ਸਕੱਤਰ ਬਣਾਇਆ ਗਿਆ। ਗਿਆਨੀ ਜੀ ਦੀ ਯਾਦ ਅੰਦਰ ਉਸ ਵਕਤ ਪੰਜਾਬ ਤੇ ਪੰਜਾਬ ਤੋਂ ਬਾਹਰ ਥਾਵਾਂ ਦੇ ਉੱਤੇ ਬਹੁਤ ਸਾਰੇ ਸਮਾਗਮ ਹੋਏ, ਫੌਜੀ ਛਾਉਣੀਆਂ ਦੇ ਵਿੱਚ ਸਮਾਗਮ ਹੋਏ, ਉਹਨਾਂ ਦੀ ਕਰਨੀ ਦੇ ਉੱਤੇ ਵਖਿਆਨ ਦਿੱਤੇ ਗਏ ਤੇ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਪੰਥਕ ਘੋਲ ਵਿੱਚ ਸ਼ਾਮਲ ਹੋਣ ਦੇ ਲਈ ਅਰਦਾਸੇ ਸੋਧੇ ਗਏ। ਪੰਥ ਨੇ ਉੱਨੀ ਸੌ ਪੰਜ ਵਿੱਚ ਗਿਆਨੀ ਜੀ ਦੇ ਪੁੱਤਰ ਨੂੰ ਮੈਡੀਕਲ ਦੀ ਪੜ੍ਹਾਈ ਅੱਗੇ ਪੜ੍ਹਨ ਲਈ ਨਾਭੇ ਦੇ ਮਹਾਰਾਜੇ ਦੇ ਸਹਿਯੋਗ ਨਾਲ ਇੰਗਲੈਂਡ ਵਿੱਚ ਭੇਜਿਆ। ਉੱਥੋਂ ਜਦ ਭਾਈ ਬਲਦੇਵ ਸਿੰਘ ਜੀ ਆਪਣੀ ਤਾਲੀਮ ਮੁਕੰਮਲ ਕਰਕੇ ਆਏ ਤਾਂ ਲਾਹੌਰ ਦੇ ਵਿੱਚ ਉਦੋਂ ਨਾਭੇ ਵਾਲੇ ਰਾਜੇ ਨੇ ਉਹਨਾਂ ਨੂੰ ਨਾਭੇ ਦੇ ਵਿੱਚ ਜਿਹੜਾ ਸੀਗਾ ਉਹ ਹੈਲਥ ਅਫਸਰ ਨਿਯੁਕਤ ਕੀਤਾ। ਇਹਦੇ ਨਾਲ ਹੀ ਸਰਦਾਰ ਬਲਦੇਵ ਸਿੰਘ ਹੋਣਾਂ ਨੇ ਗਿਆਨੀ ਜੀ ਦੀਆਂ ਕੁਝ ਹੱਥ ਲਿਖਤਾਂ ਜਿਹੜੀਆਂ ਅਜੇ ਛਪਣ ਵੱਲੋਂ ਪਈਆਂ ਸਨ, ਉਹਨਾਂ ਨੂੰ ਸੰਪਾਦਿਤ ਕਰਕੇ ਛਾਪਿਆ ਤੇ ਕੌਮ ਦੀ ਝੋਲੀ ਪਾਇਆ। ਸੋ ਗਿਆਨੀ ਦਿੱਤ ਸਿੰਘ ਹੋਣਾਂ ਦਾ ਜੀਵਨ ਹੈ ਜਿਹੜਾ ਉਹ ਸਾਡੇ ਸਾਰਿਆਂ ਦੇ ਲਈ ਪ੍ਰੇਰਨਾ ਸਰੋਤ ਹੈਗਾ ਹੈ ਜੀ। ਉਹਨਾਂ ਦੇ ਅਕਾਲ ਚਲਾਣੇ ਦੇ ਉੱਤੇ ਪੰਥ ਦੇ ਅੰਦਰ ਕਿਸ ਤਰ੍ਹਾਂ ਇੱਕ ਸੋਗ ਦੀ ਲਹਿਰ ਦੌੜੀ ਸੀਗੀ, ਇਹ ਤੁਸੀਂ ਹੁਣੇ ਸੁਣਿਆ ਹੈ ਜੀ। ਸੋ ਇਹੋ ਜਿਹੇ ਪੰਥ ਸੇਵਕਾਂ ਵਰਗਾ ਜੀਵਨ ਸਾਡਾ ਵੀ ਬਣ ਜਾਏ, ਸਾਨੂੰ ਇਹੀਓ ਅਰਦਾਸ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।